ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਹੈਗੀ ਹੈ ਉਹ ਪਿਆਰੇ ਵਿਦਿਆਰਥੀਆਂ ਲਈ ਹੈ ਕਿ ਪਿਆਰੇ ਵਿਦਿਆਰਥੀਓ, ਤੁਹਾਡੇ ਦਸਵੀਂ ਅਤੇ ਬਾਰ੍ਹਵੀਂ ਦੀ ਜਿਹੜੀ ਪ੍ਰੀਖਿਆ ਫੀਸ ਹੈ ਉਹ ਆ ਚੁੱਕੀ ਹੈ। ਇਹ ਖਾਸ ਕਰ ਟੀਚਰਾਂ ਲਈ ਵੀ ਹੈ, ਜਿਹੜੇ ਟੀਚਰ ਨਵੇਂ ਹੈ ਜਾਂ ਜਿਨ੍ਹਾਂ ਨੂੰ ਹਜੇ ਇਸ ਬਾਰੇ ਨਹੀਂ ਪਤਾ। ਤਾਂ ਜਿਹੜਾ ਦਸਵੀਂ ਅਤੇ ਬਾਰ੍ਹਵੀਂ ਬੋਰਡ ਦੀਆਂ ਪ੍ਰੀਖਿਆਵਾਂ ਦੀ ਜਿਹੜੀ ਐਗਜ਼ਾਮੀਨੇਸ਼ਨ ਫੀਸ ਹੈ ਉਹ ਆ ਚੁੱਕੀ ਹੈ ਜੀ, ਉਹਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਬਾਕੀਆਂ ਨਾਲ ਵੀ ਸਾਂਝੀ ਕਰਿਓ, ਖਾਸ ਕਰ ਵਿਦਿਆਰਥੀ ਇਸ ਵੱਲ ਧਿਆਨ ਦੇਣ ਜੀ। ਤੁਹਾਡੀ ਕਿੰਨੀ ਫੀਸ ਬਣਦੀ ਹੈ, ਕਿਹੜੀ ਕਿਹੜੀ ਐਕਸਟਰਾ ਫੀਸ ਤੁਹਾਡੇ ਤੋਂ ਵਸੂਲ ਕੀਤੀ ਜਾਣੀ ਹੈ, ਉਹ ਇਸ ਸਾਰੇ ਲਈ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਦਸਵੀਂ ਲਈ ਪ੍ਰੀਖਿਆ ਫੀਸ ਅਤੇ ਪ੍ਰੀਖਿਆਰਥੀ, ਤੇਰ੍ਹਾਂ ਸੌ ਰੁਪਏ ਪ੍ਰੀਖਿਆ ਫੀਸ ਸਮੇਤ ਪ੍ਰਯੋਗੀ ਪ੍ਰੀਖਿਆ, ਭਾਵ ਜਿਹੜੇ ਤੁਹਾਡੇ ਕੋਲ ਪ੍ਰੈਕਟੀਕਲ ਵਿਸ਼ੇ ਵੀ ਆ ਉਹਨਾਂ ਦੇ ਸਮੇਤ ਕੁੱਲ ਮਿਲਾ ਕੇ ਜਿਹੜੀ ਫੀਸ ਹੈ ਤੁਹਾਡੀ ਉਹ ਤੇਰ੍ਹਾਂ ਸੌ ਰੁਪਏ ਹੋਊ ਜੀ। ਪ੍ਰਤੀ ਪ੍ਰੀਖਿਆਰਥੀ ਫੀਸ ਪਲੱਸ ਵਾਧੂ ਵਿਸ਼ੇ ਦੀ ਫੀਸ ਸਾਢੇ ਤਿੰਨ ਸੌ ਰੁਪਈਆ, ਠੀਕ ਹੈ ਜੀ। ਜੇਕਰ ਤੁਸੀਂ ਵਾਧੂ ਵਿਸ਼ਾ ਰੱਖਿਆ ਹੋਇਆ ਆਪਣੇ ਦੇ ਨਾਲ, ਬਾਕੀ ਸਬਜੈਕਟ ਦੇ ਨਾਲ, ਰੈਗੂਲਰ ਸਬਜੈਕਟ ਦੇ ਨਾਲ, ਤਾਂ ਉਸ ਤੋਂ ਇਲਾਵਾ ਸਾਢੇ ਤਿੰਨ ਸੌ ਰੁਪਈਆ ਤਾਂ ਤੁਹਾਡਾ ਉਹ ਐਕਸਟਰਾ ਹੋਊਗਾ ਜੀ। ਉਸ ਤੋਂ ਬਾਅਦ ਪਲੱਸ ਕੀ ਹੈ, ਸਰਟੀਫਿਕੇਟ ਦੀ ਹਾਰਡ ਕਾਪੀ ਦੀ ਫੀਸ ਜਿਹੜੀ ਉਹ ਦੋ ਸੌ ਰੁਪਏ ਹੋਊਗੀ। ਇਹ ਦਸਵੀਂ ਵਾਸਤੇ ਹੈ ਜੀ, ਭਾਵ ਤੇਰ੍ਹਾਂ ਸੌ ਐਗਜ਼ਾਮੀਨੇਸ਼ਨ ਫੀਸ ਹੈ ਪਲੱਸ ਦੋ ਸੌ ਰੁਪਏ ਤੁਹਾਡੀ ਡੀ ਐਮ ਸੀ ਦੀ ਫੀਸ ਹੈ, ਠੀਕ ਹੈ ਜੀ। ਤਾਂ ਭਾਵ ਕੁੱਲ ਮਿਲਾ ਕੇ ਤੁਸੀਂ ਪੰਦਰਾਂ ਸੌ ਰੁਪਇਆ ਫੀਸ ਜਿਹੜੀ ਉਹ ਦਸਵੀਂ ਕਲਾਸ ਲਈ ਬਣਦੀ ਹੈ ਜੀ। ਅਤੇ ਇਹਦੇ ਨਾਲ ਹੀ ਜੇਕਰ ਗੱਲ ਕਰੀਏ ਆਪਾਂ ਬਾਰ੍ਹਵੀਂ ਲਈ ਜਿਹੜੀ ਪ੍ਰੀਖਿਆ ਫੀਸ ਹੈ ਪ੍ਰੀਖਿਆਰਥੀ ਅਠਾਰਾਂ ਸੌ ਰੁਪਏ ਪ੍ਰੀਖਿਆ ਫੀਸ ਸਮੇਤ ਪ੍ਰਯੋਗੀ ਪ੍ਰੀਖਿਆ, ਭਾਵ ਸਾਰੀ ਹੀ ਪ੍ਰੀਖਿਆ ਦੇ ਜਿੰਨੇ ਵੀ ਪੇਪਰ ਤੁਹਾਡੇ ਹੋਣਗੇ ਉਹਨਾਂ ਦੀ ਜਿਹੜੀ, ਚਾਹੇ ਉਹ ਪ੍ਰੈਕਟੀਕਲ ਵਿਸ਼ੇ ਹੋਣ, ਉਹਨਾਂ ਦੀ ਕੁੱਲ ਫੀਸ ਜਿਹੜੀ ਉਹ ਅਠਾਰਾਂ ਸੌ ਰੁਪਏ ਹੈ। ਪ੍ਰਤੀ ਪ੍ਰੀਖਿਆਰਥੀ ਫੀਸ ਪਲੱਸ ਵਾਧੂ ਵਿਸ਼ੇ ਦੀ ਫੀਸ ਸਾਢੇ ਤਿੰਨ, ਉਸੇ ਤਰ੍ਹਾਂ ਹੀ ਜੇਕਰ ਤੁਹਾਡੇ ਕੋਲ ਕੋਈ ਐਡੀਸ਼ਨਲ ਜਾਂ ਵਾਧੂ ਵਿਸ਼ਾ ਹੈਗਾ ਤਾਂ ਉਹਦੇ ਸਾਢੇ ਤਿੰਨ ਸੌ ਰੁਪਏ ਜਿਹੜੀ ਫੀਸ ਤੁਹਾਨੂੰ ਉਹ ਐਕਸਟਰਾ ਲੱਗੂਗੀ ਜੀ, ਠੀਕ ਹੈ ਜੀ। ਪਲੱਸ ਸਰਟੀਫਿਕੇਟ ਦੀ ਹਾਰਡ ਕਾਪੀ ਦੀ ਫੀਸ ਜਿਹੜੀ ਉਹ ਢਾਈ ਸੌ ਰੁਪਏ ਹੈ। ਤਾਂ ਦਸਵੀਂ ਦੀ ਜਿਹੜੀ ਹਾਰਡ ਕਾਪੀ ਭਾਵ ਡੀ ਐਮ ਸੀ ਦੀ ਫੀਸ ਹੈ ਉਹ ਦੋ ਸੌ ਰੁਪਏ ਹੈ ਅਤੇ ਬਾਰ੍ਹਵੀਂ ਦੀ ਢਾਈ ਸੌ ਰੁਪਏ ਹੈ। ਭਾਵ ਉਹਨਾਂ ਦਾ ਦਸਵੀਂ ਦਾ ਪੰਦਰਾਂ ਸੌ ਰੁਪਈਆ ਅਤੇ ਅਠਾਰ੍ਹਵੀਂ ਦਾ, ਸੋਰੀ ਬਾਰ੍ਹਵੀਂ ਦਾ ਅਠਾਰਾਂ ਪਲੱਸ ਢਾਈ ਸੌ ਜੇਕਰ ਆਪਾਂ ਗੱਲ ਕਰੀਏ ਦੋ ਹਜ਼ਾਰ ਪੰਜਾਹ ਰੁਪਏ ਉਹਦੀ ਫੀਸ ਬਣਦੀ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੇ ਵੀ ਇਹ ਇੱਕ ਗੱਲ ਧਿਆਨ ਦੇਣ ਯੋਗ ਹੈ, ਠੀਕ ਹੈ ਜੀ, ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਨੇ, ਠੀਕ ਹੈ, ਜਾਂ ਸਤਾਰਾਂ ਸਾਲ ਤੱਕ ਨੇ, ਠੀਕ ਹੈ ਜੀ, ਜੇਕਰ ਉਹ ਦਿਵਿਆਂਗ ਹੈ, ਭਾਵ ਉਹ ਹੈਂਡੀਕੈਪਟ ਹੈ, ਡਿਸੇਬਲ ਹੈ, ਠੀਕ ਹੈ ਜੀ, ਐਮ ਆਰ ਨੇ, ਤਾਂ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਹੈ ਜਿਹੜੀ ਉਹ ਨਹੀਂ ਵਸੂਲੀ ਜਾਊਗੀ, ਭਾਵ ਨਹੀਂ ਲਿੱਤੀ ਜਾਊਗੀ। ਪਰ ਪਰੰਤੂ ਸਰਟੀਫਿਕੇਟ ਦੀ ਹਾਰਡ ਕਾਪੀ ਦੀ ਫੀਸ ਅਤੇ ਸ਼ਡਿਊਲ ਅਨੁਸਾਰ ਬਣਦੀ ਲੇਟ ਫੀਸ ਵਸੂਲ ਕੀਤੀ ਜਾਵੇਗੀ, ਠੀਕ ਹੈ ਜੀ। ਜਿਹੜੇ ਚਾਹੇ ਉਹ ਦਸਵੀਂ 'ਚ ਹੈ, ਠੀਕ ਹੈ ਜੀ, ਚਾਹੇ ਉਹ ਬਾਰ੍ਹਵੀਂ 'ਚ ਹੈ, ਬਾਕੀ ਜੇਕਰ ਉਹ ਬੱਚਾ ਐਮ ਆਰ ਹੈ, ਡਿਸੇਬਲ ਹੈ ਕਿਸੇ ਤਰ੍ਹਾਂ ਦਾ, ਉਹ ਤੋਂ ਕੋਈ ਫੀਸ ਨਹੀਂ, ਸਿਰਫ ਇਕੱਲੇ ਡੀ ਐਮ ਸੀ ਦੀ ਫੀਸ ਹੈ ਜਿਹੜੀ ਉਹ ਤੋਂ ਦੋ ਸੌ ਰੁਪਏ ਜਾਂ ਢਾਈ ਸੌ ਰੁਪਇਆ ਵਸੂਲ ਕੀਤੀ ਜਾਣੀ ਹੈ, ਠੀਕ ਹੈ ਜੀ। ਬਾਕੀ ਜਿਹੜੀਆਂ ਸ਼ਰਤਾਂ ਹੈ ਉਹ ਕਿਰਪਾ ਕਰਕੇ ਖਾਸ ਕਰ ਟੀਚਰ ਜ਼ਰੂਰ ਇਸ ਵੱਲ ਧਿਆਨ ਦੇ ਦੇਣ ਜੀ, ਠੀਕ ਹੈ ਜੀ।
ਜਿਨ੍ਹਾਂ ਪਰਫਾਰਮੇ ਅਤੇ ਦਫ਼ਤਰ ਨੂੰ ਭੇਜੀ ਜਾਣ ਵਾਲੇ ਫਾਰਮ ਲਿਖਿਆ ਹੋਇਆ ਹੈ, ਭਾਵ ਫਾਰਵਰਡਿੰਗ ਲੈਟਰ ਹੈੱਡ, ਫੀਸਾਂ ਦਾ ਵੇਰਵਾ, ਸੈਂਟਰ ਸਟੇਟਮੈਂਟ ਦਾ ਪ੍ਰਿੰਟ ਲੈ ਕੇ ਖੇਤਰੀ ਦਫ਼ਤਰ ਵਿਖੇ ਮਿੱਥੀ ਮਿਤੀ ਤੱਕ ਜਮ੍ਹਾਂ ਕਰਵਾਉਣਾ ਯਕੀਨੀ ਬਣਾਇਆ ਜਾਊਗਾ। ਇਹ ਬਾਕੀ ਸਾਰਾ ਜਿਹੜਾ ਹੈਗਾ ਉਹ ਟੀਚਰਾਂ 'ਤੇ ਹੈਗੇ ਜੀ। ਹਾਲਾਂਕਿ ਉਹ ਇਸ ਕੰਮ ਦੇ ਵਿੱਚ ਬੜੇ ਮਾਹਿਰ ਨੇ, ਪਹਿਲਾਂ ਤੋਂ ਕਰਦੇ ਆ ਰਹੇ ਆ, ਪਰ ਫਿਰ ਵੀ ਜਿਹੜੇ ਨਵੇਂ ਆ ਉਹਨਾਂ ਲਈ ਇਹ ਜਾਣਕਾਰੀ ਜਿਹੜੀ ਲੈਣੀ ਉਹ ਬੜੀ ਜ਼ਰੂਰੀ ਹੈ ਜੀ। ਠੀਕ ਹੈ ਜੀ। ਤਾਂ ਆਈਓ ਸਾਰੀ ਲਿਸਟ ਆਪਣੇ ਨਾਲ ਤੁਹਾਡੇ ਸਾਂਝੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਅਤੇ ਜਾਂ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਪੁਰਾਣੇ ਟੀਚਰ ਨੇ, ਉਹਨਾਂ ਤੋਂ ਤੁਸੀਂ ਮਦਦ ਲੈ ਕੇ ਇਹ ਸਾਰੀ ਜਿਹੜੀ ਕਾਰਵਾਈ ਤੁਸੀਂ ਕਰ ਸਕਦੇ ਹੋ। ਪਰ ਤੁਸੀਂ ਬੱਚਿਆਂ ਨੂੰ ਜਿਹੜਾ ਹੈ ਇਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ ਕਿ ਜਿਹੜੀ ਤੁਹਾਡੀ ਦਸਵੀਂ ਦੀ ਕਿੰਨੀ ਫੀਸ ਹੈ, ਉਹ 'ਤੇ ਪਲੱਸ ਹਾਰਡ ਕਾਪੀ ਜਾਂ ਡੀ ਐਮ ਸੀ ਦਾ ਕਿੰਨਾ ਚਾਰਜ ਹੈ। ਇਸੇ ਤਰ੍ਹਾਂ ਹੀ ਜੇ ਇੱਕ ਵਾਰ ਗੱਲ ਕਰੀਏ ਆਪਾਂ ਬਾਰ੍ਹਵੀਂ ਦੀ, ਅਠਾਰਾਂ ਸੌ ਰੁਪਏ ਫੀਸ ਹੈ, ਪਲੱਸ ਢਾਈ ਸੌ ਰੁਪਏ ਤੁਹਾਡੀ ਡੀ ਐਮ ਸੀ ਦੀ ਫੀਸ ਹੈ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਸਮਝ ਆ ਗਈ ਹੋਊ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਂਝੀ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਦੇ ਨਾਲ ਅਤੇ ਬੱਚਿਆਂ ਦੇ ਨਾਲ ਜਾਂ ਬਾਕੀ ਟੀਚਰਾਂ ਦੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।